ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਨੇ ਬਹੁਤ ਸਾਰੀ ਥਾਵਾਂ ਤੇ ਗੱਲ ਕਹੀ ਹੈ ਕਿ ਜੋ ਮਨੁੱਖਾ ਦੇਹੀ ਇਨਸਾਨ ਤੈਨੂੰ ਪ੍ਰਾਪਤ ਹੋਈ ਹੈ ਨਾ, ਇਹ ਬਹੁਤ ਦੁਰਲੱਭ ਹੈ। ਇਹ ਸਫਲ ਕਿਵੇਂ ਹੋਵੇਗੀ? ਤੇ ਗੁਰੂ ਸਾਹਿਬ ਬਾਣੀ ਵਿੱਚ ਅਲੱਗ-ਅਲੱਗ ਥਾਂ ਤੇ ਬਹੁਤ ਸਾਰੇ ਪ੍ਰਮਾਣ ਦੇ ਕੇ ਸਮਝਾਉਂਦੇ ਨੇ, ਜਿਵੇਂ ਭਗਤ ਕਬੀਰ ਜੀ ਭੈਰੋ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ 1159 ਤੇ ਗੱਲ ਕਹਿੰਦੇ ਨੇ, ਕਹਿੰਦੇ, "Gur Seva te Bhagat Kamayee।" ਜੇ ਤੂੰ ਗੁਰੂ ਦੀ ਸੇਵਾ ਦੀ ਰਾਹੀਂ ਬੰਦਗੀ ਦੀ ਕਮਾਈ ਕਰੇਂਗਾ। ਦੋ ਚੀਜ਼ਾਂ ਨੇ, ਇੱਕ ਬੰਦਾ ਬੰਦਗੀ ਕਰ ਰਿਹਾ ਹੈ, ਕੋਈ ਬਾਣੀ ਪੜ੍ਹ ਰਿਹਾ, ਕੋਈ ਸੇਵਾ ਕਰ ਰਿਹਾ, ਪਰ ਆਪਣੀ ਮੱਤ ਅਨੁਸਾਰ ਕਰ ਰਿਹਾ। ਤੇ ਕਈ ਵਾਰ ਬੰਦਾ ਸੋਚਦਾ, ਮੈਂ ਰੱਬ ਦਾ ਨਾਮ ਜਪ ਰਿਹਾ, ਮੈਂ ਬੰਦਗੀ ਕਰ ਰਿਹਾ, ਪਰ ਆਪਣੀ ਮੱਤ ਅਨੁਸਾਰ ਕਰ ਰਿਹਾ। ਗੁਰੂ ਸਾਹਿਬ ਨੇ, ਨਹੀਂ, ਆਪਣੀ ਮੱਤ ਨਹੀਂ, ਗੁਰ ਸੇਵਾ ਤੇ ਗੁਰੂ ਦੀ ਸੇਵਾ, ਗੁਰੂ ਦੇ ਰਾਹੀਂ। ਤੇ ਜਿਵੇਂ ਗੁਰੂ ਸਾਹਿਬ ਕਹਿੰਦੇ, ਜਦੋਂ ਉਦੋਂ ਬੰਦਗੀ ਕਰੇਂਗਾ, ਤਬ ਇਹ ਮਾਨਸ ਦੇਹੀ ਪਾਈ, ਤਾਂ ਹੀ ਤੇਰਾ ਮਨੁੱਖਾ ਜੀਵਨ ਜੋ ਮਿਲਿਆ, ਸਮਝ ਲੈ ਕਿ ਇਹ ਤੇਰੀ ਦੇਹੀ ਪ੍ਰਵਾਨ ਹੈ। ਇਸ ਦੇਹੀ ਕੋ ਸਿਮਰੈ ਦੇਵ, ਇਸ ਸਰੀਰ ਦੀ ਖਾਤਰ ਦੇਵਤੇ ਵੀ ਤਾਂਘਦੇ ਹਨ। ਬੜਾ ਕੀਮਤੀ ਮਨੁੱਖਾ ਦੇਹੀ ਹੈ। ਔਰ ਗੁਰੂ ਸਾਹਿਬ ਕਹਿਣ ਲੱਗੇ ਭਈ ਇਹ ਜੋ ਮਨੁੱਖਾ ਦੇਹੀ ਹੈ, ਇਸ ਨੂੰ ਵੱਡੇ ਵੱਡੇ ਦੇਵਤੇ ਵੀ ਲੋਚਦੇ ਨੇ, ਕਿੱਥੇ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋ ਜਾਏ। ਕਿਉਂਕਿ ਆਪਾਂ ਪੜ੍ਹਦੇ ਹਾਂ ਬਾਣੀ ਦੇ ਅੰਦਰ, ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵੀ ਧਰਤੀ ਥਾਪ ਰਖੀ ਧਰਮਸਾਲ। ਅਕਾਲ ਪੁਰਖ ਨੇ ਇਹ ਸੰਸਾਰ ਬਣਾਇਆ, ਰਾਤਾਂ ਬਣਾਈਆਂ, ਰੁੱਤਾਂ ਬਣਾਈਆਂ, ਥਿੱਤ ਵਾਰ ਬਣਾਏ, ਦਿਨ ਬਣਾਏ, ਰੁੱਤਾਂ ਬਣਾਈਆਂ ਨੇ, ਇਹ ਧਰਤੀ ਬਣਾਈ ਹੈ। ਤੇ ਇਹ ਧਰਤੀ ਬਣਾਈ ਇਨਸਾਨ ਤੇਰੇ ਵਾਸਤੇ ਧਰਮ ਕਮਾਉਣ ਵਾਸਤੇ, ਕਿ ਇਸ ਸੰਸਾਰ ਵਿੱਚ ਰਹਿੰਦਿਆਂ ਤੂੰ ਧਰਮ ਕਮਾਉਣਾ ਹੈ। ਮਨੁੱਖਾ ਜੀਵਨ ਦਾ ਫਰਜ਼ ਕੀ ਹੈ, ਇਹ ਨਿਭਾਉਣਾ ਹੈ। ਔਰ ਇਸ ਦੇਹੀ ਨੂੰ, ਮਨੁੱਖਾ ਦੇਹੀ ਨੂੰ ਦੇਵਤੇ ਵੀ ਲੋਚਦੇ ਨੇ, ਸੋ ਦੇਹੀ ਭਜ ਹਰ ਕੀ ਸੇਵ। ਤੈਨੂੰ ਇਹ ਸਰੀਰ ਮਿਲਿਆ ਹੈ, ਇਸ ਰਾਹੀਂ ਨਾਮ ਸਿਮਰਨ, ਹਰਿ ਦਾ ਭਜਨ ਕਰ, ਤਾਂ ਹੀ ਇਹ ਸਫਲ ਹੈ। ਤੇ ਜੇ ਇਸ ਮਨੁੱਖਾ ਦੇਹੀ ਵਿੱਚ ਆ ਕੇ ਤੂੰ ਰੱਬ ਦਾ ਨਾਮ ਨਹੀਂ ਸਿਮਰਦਾ, ਤੇ ਸਾਹਿਬ ਕਹਿੰਦੇ, ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨਾ ਜਪੈ ਤੇ ਆਤਮ ਘਾਤੀ। ਵੀ ਮਨੁੱਖਾ ਦੇਹੀ ਬੜੀ ਦੁਰਲੱਭ ਤੈਨੂੰ ਮਿਲੀ ਹੈ, ਪਰ ਜੇ ਇਸ ਦੇਹੀ ਵਿੱਚ ਆ ਕੇ ਤੂੰ ਰੱਬ ਦਾ ਨਾਮ ਨਹੀਂ ਸਿਮਰਦਾ, ਬੰਦਗੀ ਨਹੀਂ ਕਰਦਾ, ਤੇ ਕਹਿੰਦੇ ਫਿਰ ਤੂੰ ਆਤਮ ਹੱਤਿਆ ਕਰ ਰਿਹਾ ਹੈ। ਆਪਾਂ ਕਈ ਵਾਰ ਖਬਰਾਂ ਵਿੱਚ ਸੁਣਦੇ ਹਾਂ ਕਿ ਕਿਸੇ ਥਾਂ ਤੇ ਕੋਈ ਬੰਦਾ ਸੁਸਾਈਡ ਕਰ ਗਿਆ, ਕੋਈ ਫਾਂਸੀ ਲਾ ਕੇ ਮਰ ਗਿਆ, ਕੋਈ ਟ੍ਰੇਨ ਥੱਲੇ ਆ ਕੇ, ਕੋਈ ਕਿਸੇ ਬਿਲਡਿੰਗ ਤੋਂ ਛਾਲ ਮਾਰ ਕੇ ਚੜ੍ਹਾਈ ਕਰ ਗਿਆ, ਆਤਮ ਹੱਤਿਆ ਕਰ ਗਿਆ।
ਉਹ ਤਾਂ ਕਦੇ ਕਦਾਈਂ ਕੋਈ ਕੇਸ ਹੁੰਦਾ ਹੈ, ਪਰ ਸਾਹਿਬ ਕਹਿਣ ਲੱਗੇ ਇੱਥੇ ਬੰਦਾ, ਹਰ ਬੰਦੇ ਨੇ ਰੱਬ ਨੂੰ ਵਿਸਾਰਿਆ ਹੋਇਆ, ਜਿਸ ਨੇ ਉਹ ਆਤਮ ਹੱਤਿਆ ਕਰੇ, ਆਪਣੀ ਅੰਤਰ ਆਤਮਾ ਨੂੰ ਮਾਰ ਰਿਹਾ। ਸਰੀਰ ਦੀ ਖੁਰਾਕ ਜਿਹੜੀ ਹੈ ਭੋਜਨ ਹੈ, ਤੇ ਮਨ ਦੀ ਖੁਰਾਕ, ਆਤਮਾ ਦੀ ਖੁਰਾਕ ਭਜਨ ਹੈ। ਜੇ ਸਰੀਰ ਨੂੰ ਖੁਰਾਕ ਨਾ ਮਿਲੇ, ਬੰਦੇ ਨੂੰ ਪਾਣੀ ਪੀਣ ਨੂੰ ਨਾ ਮਿਲੇ, ਰੋਟੀ ਖਾਣ ਨੂੰ ਮਿਲੇ ਨਾ, ਤਾਂ ਬੰਦਾ ਕੁਝ ਸਮੇਂ 'ਚ ਕੀ ਹੁੰਦਾ ਕਿ ਉਹ ਭੁੱਖ ਨਾਲ ਬੰਦਾ ਚੜ੍ਹਾਈ ਕਰ ਜਾਂਦਾ। ਤੇ ਜੇ ਬੰਦੇ ਨੂੰ ਆਤਮਿਕ ਖੁਰਾਕ ਨਾ ਮਿਲੇ, ਕਹਿੰਦੇ ਇਹਦੇ ਅੰਤਰ ਮਰ ਗਿਆ ਇਸ ਦਾ, ਇਹਦਾ ਜ਼ਮੀਰ ਮਰ ਗਿਆ, ਇਹਦਾ ਮਨ ਮਰ ਗਿਆ, ਇਹਦੀ ਆਤਮਾ ਮਰੀ ਹੋਈ ਹੈ। ਤੇ ਕਹਿੰਦੇ ਤੂੰ ਆਤਮ ਹੱਤਿਆ ਕਰ ਰਿਹਾ। ਤੇ ਸਾਹਿਬ ਬੜਾ ਪਿਆਰਾ ਕਹਿਣ ਲੱਗੇ, ਕਹਿਣ ਲੱਗੇ, ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਣ ਜੀਵਨ ਕਉਨੇ ਕਾਮ। ਜੇ ਇਨਸਾਨੀ ਜਾਮੇ ਚ ਆ ਕੇ ਰੱਬ ਦਾ ਨਾਮ ਨਹੀਂ ਜਪੇ, ਤੇ ਇਨਸਾਨੀ ਜਾਮੇ ਚ ਆਉਣ ਦਾ ਫਾਇਦਾ ਕੀ ਹੈ? ਕਹਿੰਦੇ, ਖਾਤ ਪੀਤ ਖੇਲਤ ਹਸਤ ਵਿਸਥਾਰ। ਰੱਬ ਨੂੰ ਵਿਸਾਰ ਕੇ ਬੰਦਾ ਖਾਂਦਾ ਵੀ ਹੈ, ਪੀਂਦਾ ਵੀ ਹੈ, ਖੇਡਦਾ ਵੀ ਹੈ, ਹੱਸਦਾ ਵੀ ਹੈ। ਕਹਿੰਦੇ, ਕਵਣ ਅਰਥ ਮ੍ਰਿਤਕ ਸ਼ਿੰਗਾਰ, ਇਉਂ ਸਮਝੋ ਜਿਵੇਂ ਕਿਸੇ ਮੁਰਦੇ ਨੂੰ ਸ਼ਿੰਗਾਰਿਆ ਜਾ ਰਿਹਾ। ਕਈ ਮਜ਼ਹਬਾਂ ਦੇ ਅੰਦਰ ਜਦੋਂ ਕੋਈ ਉਹਨਾਂ ਦਾ ਘਰ ਦਾ ਜੀਅ ਚੜ੍ਹਾਈ ਕਰਦਾ, ਉਹਨੂੰ ਸਵਾਰਦੇ ਹਨ, ਉਹਨੂੰ ਸ਼ਿੰਗਾਰਦੇ ਹਨ। ਈਸਾਈ ਧਰਮ ਵਿੱਚ ਉਹ ਬੰਦੇ ਨੂੰ ਕੋਟ ਪੈਂਟ ਪਾਉਂਦੇ ਨੇ। ਹਿੰਦੂ ਸਮਾਜ ਅੰਦਰ ਕੋਈ ਨੌਜਵਾਨ ਚੜ੍ਹਾਈ ਕਰ ਗਿਆ, ਉਹਨੂੰ ਦੁਲਹੇ ਵਾਂਗ ਸਜਾਉਂਦੇ ਨੇ। ਕੋਈ ਨਵ ਵਿਆਹਿਤਾ ਔਰਤ ਚੜ੍ਹਾਈ ਕਰ ਗਈ, ਦੁਲਹਨ ਵਾਂਗ ਸਜਾਉਂਦੇ ਨੇ। ਕਹਿੰਦੇ ਜੇ ਰੱਬ ਨੂੰ ਵਿਸਾਰ ਕੇ ਤੂੰ ਆਪਣੇ ਸਰੀਰ ਨੂੰ ਸਵਾਰ ਰਿਹਾ ਹੈ, ਤੂੰ ਸਮਝ ਲੈ ਕਿ ਮੁਰਦੇ ਨੂੰ ਸ਼ਿੰਗਾਰ ਰਿਹਾ ਹੈ। ਕਵਣ ਅਰਥ ਮ੍ਰਿਤਕ ਸ਼ਿੰਗਾਰ, ਜੋ ਨਾ ਸੁਣੈ ਜਸ ਪਰਮਾਨੰਦਾ, ਪਛ ਪੰਖੀ ਧ੍ਰਿਗਤ ਜੋਨ ਤੇ ਮੰਦਾ। ਜੇ ਮਨੁੱਖ ਇਸ ਜ਼ਿੰਦਗੀ 'ਚ ਆ ਕੇ ਰੱਬ ਦਾ ਨਾਮ ਨਹੀਂ ਜਪਦਾ, ਰੱਬ ਦੀ ਬੰਦਗੀ ਨਹੀਂ ਕਰਦਾ, ਗੁਰੂ ਦੇ ਅਨੁਸਾਰੀ ਕਹਿ ਕੇ ਸੇਵਾ ਭਗਤੀ ਨਹੀਂ ਕਰਦਾ, ਤੇ ਕਹਿਣ ਲੱਗੇ ਸਮਝ ਲਓ ਕਿ ਪਸ਼ੂ ਤੇ ਪੰਛੀਆਂ ਤੋਂ ਹੀ ਮਾੜਾ ਹੈ। ਕਦੇ ਬਾਣੀ ਪੜ੍ਹੋ ਤਾਂ ਸਾਹਿਬ ਨੇ ਕਿਹਾ, ਸਾਕਤ ਤੇ ਸੂਕਰ ਭਲਾ। ਜਿਸ ਬੰਦੇ ਨੇ ਰੱਬ ਨੂੰ ਵਿਸਾਰਿਆ, ਸਾਹਿਬ ਨੇ ਨਾਂ ਦਿੱਤਾ ਸਾਕਤ, ਮਾਇਆਧਾਰੀ ਵੀ ਕਿਹਾ। ਮਾਇਆਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨ ਸੁਣੇ ਬਰੋਲ ਕੁਚੋਲਾ। ਉਹ ਗੁਰਬਾਣੀ ਨਹੀਂ ਸੁਣੇਗਾ, ਉਹ ਰੱਬ ਦਾ ਨਾਮ ਨਹੀਂ ਜਪੇਗਾ, ਉਹ ਮਾਇਆਧਾਰੀ ਹੈ। ਹੋਰ ਗੱਲਾਂ ਸੁਣੀ ਜਾਏਗਾ, ਗੰਦੇ ਗਾਣੇ ਸੁਣੀ ਜਾਏਗਾ, ਅਸ਼ਲੀਲ ਗੱਲਾਂ ਸੁਣੀ ਜਾਏਗਾ, ਸੰਸਾਰ ਦੀਆਂ ਵਿਅਰਥ ਗੱਲਾਂ ਸੁਣੀ ਜਾਏਗਾ, ਪਰ ਕਦੇ ਰੱਬ ਦਾ ਨਾਮ ਸੁਣਦਾ ਹੀ ਨਹੀਂ। ਕਹਿੰਦੇ ਮਾਇਆਧਾਰੀ ਹੈ। ਤੇ ਉਹ ਮਾਇਆਧਾਰੀ ਜਿਹੜਾ ਸਾਕਤ ਤੇ ਸੂਕਰ ਭਲਾ, ਉਸ ਮਾਇਆਧਾਰੀ ਨਾਲੋਂ ਸੂਅਰ ਚੰਗਾ ਹੈ। ਪੁੱਛਿਆ ਕਿਉਂ? ਸੂਅਰ ਕਿਉਂ ਚੰਗਾ ਹੈ? ਕਹਿਣ ਲੱਗੇ ਇਸ ਕਰਕੇ, ਸਾਕਤ ਤੇ ਸੂਕਰ ਭਲਾ, ਆਛਾ ਰਾਖੈ ਗਾਉ। ਉਹ ਪਿੰਡ ਦੀ ਗੰਦਗੀ ਖਾਂਦਾ ਹੈ, ਆਵਾਰਾ ਘੁੰਮਦਾ, ਜੋ ਲੋਕ ਗੰਦ ਸੁੱਟਦੇ ਗੰਦ ਖਾ ਜਾਂਦਾ ਹੈ, ਇਹਦਾ ਪਿੰਡ ਸਾਫ਼ ਰਹਿੰਦਾ।
ਸਾਕਤ ਬਪੁਰਾ ਮਰ ਗਿਆ, ਕੋਈ ਨਾ ਲਹੈ ਨਾਉ। ਜੇ ਸੂਰ ਚੜ੍ਹਾਈ ਕਰ ਜਾਏ, ਲੋਕ ਫਿਰ ਵੀ ਕਹਿੰਦੇ ਨੇ ਸਾਡੇ ਪਿੰਡ ਦਾ ਸੂਰ ਸੀ, ਚੜ੍ਹਾਈ ਕਰ ਗਿਆ। ਭਗਤ ਕਬੀਰ ਜੀ ਕਿਸੇ ਨਗਰ ਵਿੱਚ ਗਏ ਤਾਂ ਵੇਖਦੇ ਨੇ ਕਿ ਲੋਕ ਉਸ ਪਿੰਡ ਦੇ ਬਾਹਰ ਬੈਠੇ ਹੋਏ ਨੇ। ਆਮ ਤੁਸੀਂ ਵੇਖਣਾ ਪਿੰਡਾਂ ਵਿੱਚ ਨਾ, ਬਾਹਰ ਵਾਲੇ ਪਾਸੇ ਜਿੱਥੇ ਆਮ ਗੱਡੀਆਂ ਦਾ ਕ੍ਰਾਸਿੰਗ ਹੁੰਦੀ ਆ, ਲੋਕ ਬੱਸ ਸਟੈਂਡ ਟਾਈਪ ਹੁੰਦਾ, ਉੱਥੇ ਲੋਕ ਚੁਰਾਹੇ 'ਤੇ ਬੈਠੇ ਹੁੰਦੇ ਨੇ, ਬੋਹੜ ਦੇ ਦਰਖਤ ਥੱਲੇ ਬੈਠੇ ਹੁੰਦੇ ਨੇ। ਉਹ ਲੋਕ ਬੈਠੇ ਬੜੇ ਉਦਾਸ ਤੇ ਭਗਤ ਕਬੀਰ ਜੀ ਪੁੱਛਦੇ ਵੀ ਕੀ ਗੱਲ, ਉਦਾਸ ਕਿਉਂ ਬੈਠੇ ਹੋ? ਕੋਈ ਭਾਣਾ ਵਰਤ ਗਿਆ, ਕੋਈ ਘਟਨਾ ਵਾਪਰ ਗਈ? ਤੇ ਇੱਕ ਨੇ ਕਿਹਾ, ਕਾਰਨ ਇਹ ਹੈ ਕਿ ਸਾਡੇ ਪਿੰਡ ਵਿੱਚ ਰਹਿੰਦਾ ਸੀ ਇੱਕ ਸੂਰ, ਜੋ ਅਸੀਂ ਘਰ ਦਾ ਗੰਦਗੀ ਸੁੱਟਦੇ ਸੀ, ਖਾ ਲੈਂਦਾ ਸੀ। ਕੱਲ੍ਹ ਉਹ ਚੜ੍ਹਾਈ ਕਰ ਗਿਆ। ਹੁਣ ਸਾਨੂੰ ਇਹ ਮਹਿਸੂਸ ਹੁੰਦਾ ਹੈ, ਇਹ ਹੁਣ ਫਿਕਰ ਲੱਗੇ ਹੈ ਕਿ ਉਹ ਤਾਂ ਚੜ੍ਹਾਈ ਕਰ ਗਿਆ, ਜਿਹੜੇ ਪਿੰਡ ਦੀ ਗੰਦਗੀ ਕੌਣ ਖਾਏਗਾ ਹੁਣ? ਤੇ ਭਗਤ ਕਬੀਰ ਕਹਿੰਦੇ, ਵੇਖੋ, ਸੂਰ ਵੀ ਚੰਗਾ ਹੈ। ਉਹਨਾਂ ਪ੍ਰਮਾਣ ਲਿਖਿਆ, ਸਾਕਤ ਤੇ ਸੂਕਰ ਭਲਾ, ਆਛਾ ਰਾਖੈ ਗਾਉ, ਸਾਕਤ ਬਪੁਰਾ ਮਰ ਗਿਆ, ਕੋਈ ਨ ਲਹੈ ਨਾਉ। ਇੱਕ ਸੂਰ ਨੂੰ ਯਾਦ ਕੀਤਾ ਜਾ ਰਿਹਾ, ਪਰ ਜਿਹੜਾ ਬੰਦਗੀ ਨਹੀਂ ਕਰ ਰਿਹਾ, ਜਦੋਂ ਮਰਦਾ ਹੈ, ਕੋਈ ਕਹਿੰਦਾ ਚੰਗਾ ਹੋ ਗਿਆ, ਚਲਾ ਗਿਆ, ਬੜਾ ਗੰਦ ਪਾਇਆ ਸੀ ਇਸਨੇ। ਤੇ ਇੱਕ ਹੋਰ ਥਾਂ ਤੇ ਕਹਿੰਦੇ ਨੇ, ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨਉ ਤਾਹਿ ਤਨ। ਜਿਵੇਂ ਸੂਰ ਦਾ ਤਨ ਹੈ, ਜਿਵੇਂ ਕੁੱਤੇ ਦਾ ਤਨ ਹੈ, ਉਸ ਮਨੁੱਖ ਦਾ ਤਨ ਵੀ ਉਸ ਸੂਰ ਵਰਗਾ, ਕੁੱਤੇ ਵਰਗਾ, ਜਿਹੜਾ ਰੱਬ ਦਾ ਨਾਮ ਨਹੀਂ ਜਪਦਾ। ਤੇ ਹੁਣ ਭਗਤ ਜੀ ਕਹਿੰਦੇ ਨੇ, Gur Seva te Bhagt Kamayee। ਜੇ ਤੂੰ ਗੁਰੂ ਦੀ ਸੇਵਾ ਦੇ ਰਾਹੀਂ ਬੰਦਗੀ ਦੀ ਕਮਾਈ ਕਰਦਾ ਹੈ, ਤਬ ਇਹ ਮਾਨਸ ਦੇਹੀ, ਤਾਂ ਤੇਰਾ ਆਇਆ ਸੰਸਾਰ 'ਚ ਪ੍ਰਵਾਨ ਹੈ। ਨਹੀਂ ਤਾਂ ਸਾਹਿਬ ਨੇ ਕਿਹਾ, ਮਰ ਨਾ ਜਾਏ ਜਿਨਾ ਬਿਸਰਤ ਰਾਮ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ। ਜਿਉਂਦਾ ਕੌਣ ਹੈ? ਰੱਬ ਦਾ ਨਾਮ ਜਪਦਾ। ਜੇ ਰੱਬ ਦਾ ਨਾਮ ਨਹੀਂ ਜਪਦਾ, ਉਹ ਮਰਿਆ ਹੋਇਆ ਹੈ, ਉਹਦੀ ਮੌਤ ਹੋ ਚੁੱਕੀ ਹੈ, ਉਹਦਾ ਸੰਸਾਰ 'ਚ ਆਉਣਾ ਵਿਅਰਥ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਖੀਨ। ਇਸ ਦੇਹੀ ਕੋ ਸਿਮਰੈ ਦੇਵ। ਇਸ ਸਰੀਰ ਦੀ ਖਾਤਰ ਦੇਵਤੇ ਵੀ ਤੰਗਦੇ ਹਨ। ਉਹ ਵੀ ਕਹਿੰਦੇ ਕਿ ਸਰੀਰ ਮਿਲ ਜਾਏ। ਉਹਨਾਂ ਕੋਲ ਦੈਵੀ ਗੁਣ ਤਾਂ ਹੈਗੇ ਨੇ, ਆਤਮਾ ਹੈ, ਪਰ ਸਰੀਰ ਨਹੀਂ ਹੈ। ਸੋ ਦੇਹੀ ਭਜ ਹਰ ਕੀ ਸੇਵ, ਤੈਨੂੰ ਇਹ ਸਰੀਰ ਮਿਲਿਆ, ਇਸ ਰਾਹੀਂ ਨਾਮ ਸਿਮਰ, ਰੱਬ ਦਾ ਭਜਨ ਕਰ। ਭਜੋ ਗੋਬਿੰਦ ਭੂਲ ਮਤ ਜਾਹੋ, ਗੋਬਿੰਦ ਦਾ ਸਿਮਰਨ ਕਰੋ, ਗੱਲ ਭੁੱਲ ਨਾ ਜਾਇਓ, ਕਿਉਂਕਿ ਬੰਦਾ ਅੱਜ ਭੁੱਲ ਗਿਆ, ਭੁੱਲ ਗਿਆ। ਜਦੋਂ ਬੱਚਾ ਮਾਂ ਦੀ ਗਰਭ ਵਿੱਚ ਸੀ ਨਾ, ਉੱਥੇ ਰੱਬ ਨਾਲ ਜੁੜਿਆ ਹੋਇਆ ਸੀ।
ਪਰ ਜਦੋਂ ਸੰਸਾਰ 'ਚ ਆਏ, ਲਿਵ ਛੁਟਕੀ, ਲੱਗੀ ਤ੍ਰਿਸ਼ਨਾ, ਮਾਇਆ ਮਲ ਵਰਤਾਇਆ। ਮੇਰੀ ਮੇਰੀ 'ਚ ਪੈ ਗਿਆ, ਮੇਰਾ ਘਰ, ਮੇਰੇ ਬੱਚੇ, ਮੇਰਾ ਪਰਿਵਾਰ, ਇਹ ਭੁੱਲ ਗਿਆ। ਤੇ ਸਾਹਿਬ ਕਹਿੰਦੇ, ਭੁੱਲ ਨਾ ਜਾਇਓ ਕਿ ਮਨੁੱਖਾ ਦੇਹੀ ਕਿਉਂ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੰਦਗੀ ਕਰ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹ। ਇਹ ਸਿਮਰਨ ਹੀ ਮਨੁੱਖਾ ਜੀਵਨ ਦੀ ਖੱਟੀ ਕਮਾਈ ਹੈ। ਜੇ ਸਿਮਰਨ ਨਹੀਂ ਤੇ ਸਮਝ ਲੈ ਤੂੰ ਜੀਵਨ ਤੂੰ ਅਜਾਈਂ ਗਵਾ ਰਿਹਾ, ਨੁਕਸਾਨ ਕਰ ਰਿਹਾ ਤੂੰ। ਤੇ ਕਹਿਣ ਲੱਗੇ, ਜਬ ਲਗ ਜ਼ਰਾ ਰੋਗ ਨਹੀਂ। ਹੁਣ ਸਿਮਰਨ ਕਦ ਕਦ ਤੱਕ ਕਰਨਾ ਹੈ? ਕੋਈ ਟਾਈਮ ਹੈ? ਜਿਵੇਂ ਬੱਚਾ ਪੜ੍ਹਦਾ ਸਕੂਲ, ਗ੍ਰੈਜੂਏਸ਼ਨ ਕੀਤੀ, ਐਮਐਸਸੀ ਕੀਤੀ, ਐਮਐਡ ਕੀਤੀ, ਇਸ ਜੀਵਨ ਵਿੱਚ ਸਿਮਰਨ ਕਿੰਨਾ ਸਮਾਂ ਕਰਨਾ ਹੈ? 10 ਸਾਲ, 15 ਸਾਲ, 20 ਸਾਲ? ਕਹਿਣ ਲੱਗੇ, ਜਬ ਲਗ ਜ਼ਰਾ ਰੋਗ ਨਹੀਂ ਆਇਆ, ਜਦ ਤੱਕ ਤੈਨੂੰ ਬੁਢੇਪੇ ਦਾ ਰੋਗ ਨਹੀਂ ਲੱਗਿਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਇਸ ਸਮੇਂ ਨੇ ਤੇਰੇ ਸਰੀਰ ਨੂੰ ਖਾ ਨਹੀਂ ਲਿਆ। ਸਮਾਂ ਬੰਦੇ ਨੂੰ ਖਾਈ ਜਾ ਰਿਹਾ। 12 ਬਰਸ ਬਾਲਪਣ ਬੀਤੇ, 20 ਬਰਸ ਕਛ ਤਪ ਨਾ ਕੀਓ, 30 ਬਰਸ ਕਛ ਦੇਵ ਨ ਪੂਜਾ, ਫਿਰ ਪਛਤਾਣਾ ਬਿਰਧ ਭਇਓ। ਜ਼ਿੰਦਗੀ ਦੇ 12 ਸਾਲ ਬਚਪਨ ਚਲਾ ਜਾਂਦਾ, ਫਿਰ 20 ਸਾਲ ਜਵਾਨੀ ਹੋ ਗਿਆ, 30 ਸਾਲ ਬੁਢੇਪਾ ਆ ਜਾਂਦਾ, ਜ਼ਿੰਦਗੀ ਖਤਮ ਹੋ ਜਾਂਦੀ। ਜਦ ਤੱਕ ਬੁਢੇਪਾ ਨਹੀਂ ਆਇਆ, ਤੂੰ ਬੰਦਗੀ ਕਰੀ ਜਾਣਾ ਹੈ। ਬਚਪਨ ਤੋਂ ਲੈ ਕੇ ਰੱਬ ਦਾ ਨਾਮ ਜਪਣਾ ਹੈ, ਜਦ ਤੱਕ ਸਮਾਂ ਤੈਨੂੰ ਖਾ ਰਿਹਾ। ਹਰ ਚੀਜ਼ ਸਮੇਂ ਵਿੱਚ ਹੈ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਹਰ ਚੀਜ਼ ਸਮੇਂ ਦੇ ਅੰਦਰ ਹੈ ਤੇ ਸਮਾਂ ਹਰ ਚੀਜ਼ ਨੂੰ ਖਾ, ਜਿਹਨੂੰ ਸਭ ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੀ ਘਾਲ। ਜੋ ਪੈਦਾ ਹੋਇਆ, ਸਮੇਂ ਨੇ ਹਰ ਚੀਜ਼ ਨੂੰ ਖਤਮ ਕੀਤਾ। ਕਹਿੰਦੇ, ਇਸ ਸਮੇਂ ਨੇ ਤੈਨੂੰ ਖਾ ਨਹੀਂ ਲਿਆ, ਤਦ ਤੱਕ ਰੱਬ ਦਾ ਨਾਮ ਜਪ। ਜਬ ਲਗ ਬਿਕਲ ਭਈ ਨਹੀਂ ਬਾਣੀ। ਬਿਕਲ ਭਾਵ ਹੈ ਬੇਥਵੀ, ਬੰਦਾ ਕਈ ਵਾਰ ਬੋਲਣਾ ਥਥਲਾ ਜਾਂਦਾ। ਫਿਰ ਉਹ ਜਦੋਂ ਬੁਢੇਪਾ ਆਉਂਦਾ ਨਾ, ਬੰਦਾ ਬੋਲ ਬੋਲਦਾ ਸਮਝ ਨਹੀਂ ਆਉਂਦੀ। ਕਹਿਣ ਲੱਗੇ, ਜਦ ਤੱਕ ਤੇਰੀ ਜ਼ੁਬਾਨ ਥੜਕਣ ਨਹੀਂ ਲੱਗ ਪਈ, ਭਜ ਲੈ ਰੇ ਮਨ ਸਾਰੰਗ ਪਾਣੀ, ਉਸ ਤੋਂ ਪਹਿਲਾਂ ਪਹਿਲਾਂ ਹੇ ਮੇਰੇ ਮਨ ਰੱਬ ਦਾ ਨਾਮ ਜਪ। ਅਬ ਨਾ ਭਜਸ ਭਜਸ ਕਾ ਭਾਈ, ਆਵੈ ਅੰਤ ਨਾ ਭਜਿਆ ਜਾਈ। ਜੇ ਤੂੰ ਇਸ ਵੇਲੇ ਰੱਬ ਦਾ ਨਾਮ ਨਹੀਂ, ਕਈ ਬੰਦਾ ਇਹ ਸੋਚਦੇ ਨੇ, ਅੱਜ ਨਹੀਂ ਕੱਲ੍ਹ ਜਪ ਲਵਾਂਗੇ, ਹੁਣ ਅੰਮ੍ਰਿਤ ਛਕ ਲਿਆ, ਅਗਲੇ ਸਾਲ ਛਕ ਲਾਂਗੇ। ਕਈ ਵਾਰ ਬੰਦੇ ਇਹ ਸੋਚਦੇ ਸੋਚਦੇ, ਸਭ ਨੇ ਕਿਹਾ, ਸੋਚਤ ਸਾਚਤ ਰੈਣ ਵਿਹਾਣੀ। ਇਹ ਸੋਚਦੇ ਸੋਚਦੇ ਜ਼ਿੰਦਗੀ ਲੰਘ ਜਾਂਦੀ ਹੈ। ਆਵੈ ਅੰਤ ਨਾ ਭਜਿਆ, ਜਦੋਂ ਅਖੀਰ ਸਮਾਂ ਆਏਗਾ, ਉਸ ਵੇਲੇ ਤੂੰ ਭਜਨ ਨਹੀਂ ਕਰ ਸਕੇਗਾ। ਜੋ ਕਿਛ ਕਰੈ ਸੋਈ ਅਬਸਾਰ। ਜੋ ਭਜਨ ਸਿਮਰਨ ਤੂੰ ਕਰਨਾ ਚਾਹੁੰਦਾ ਹੈ, ਹੁਣੇ ਕਰ ਲੈ, ਫਿਰ ਪਛਤਾਓ ਨਾ ਪਾਵੋ ਪਾਰ। ਜੇ ਸਮਾਂ ਲੰਘ ਗਿਆ ਤਾਂ ਮੁੜ ਅਫਸੋਸ ਹੀ ਕਰੇਗਾ ਤੇ ਇਹ ਪਛਤਾਵੇ ਵਿੱਚੋਂ ਖਲਾਸੀ ਨਹੀਂ ਹੋਵੇਗੀ। ਸੋ ਸੇਵਕ ਜੋ ਲਾਇਆ ਸੇਵ। ਕਹਿੰਦੇ ਜੀਵ ਦੇ ਕੀ ਵੱਸ ਹੈ, ਜਿਸ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਬੰਦਗੀ ਵੀ ਜੋੜਦਾ ਹੈ ਨਾ ਰੱਬ ਅਕਾਲ ਪੁਰਖ, ਜੇ ਤੁਸੀਂ ਸਤਸੰਗਤ ਜਾ ਕੇ ਬੈਠੇ ਹੋ, ਕਦੇ ਹੰਕਾਰ ਨਾ ਕਰੋ ਕਿ ਮੈਂ ਗੁਰਦੁਆਰੇ ਆਇਆ, ਬਲਕਿ ਕਹੋ ਗੁਰੂ ਮੈਨੂੰ ਲੈ ਕੇ ਆਇਆ। ਕਦੇ ਹੰਕਾਰ ਨਾ ਕਰੀਏ, ਮੈਂ ਸੇਵਾ ਕਰਦਾ, ਮੈਂ ਬਾਣੀ ਪੜ੍ਹਦਾ। ਕਹਿਣ ਲੱਗੇ, ਜਿਸ ਮਨੁੱਖ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਬੰਦਗੀ ਨਾਲ ਜੁੜਦਾ ਹੈ, ਉਹੀ ਸੇਵਾ ਕਰਦਾ ਹੈ। ਤਿਨ ਹੀ ਪਾਏ ਨਿਰੰਜਨ ਦੇਵ, ਉਸ ਨੂੰ ਪ੍ਰਭੂ ਦਾ ਮਿਲਾਪ ਹੁੰਦਾ ਹੈ। ਗੁਰ ਮਿਲਤ ਤਾ ਕੇ ਖੁੱਲੇ ਕਪਾਟ। ਸਤਿਗੁਰੂ ਮਿਲ ਕੇ ਉਸਦੇ ਮਨ ਦੇ ਕਵਾੜ ਖੁੱਲ੍ਹਦੇ ਹਨ। ਬਹੁਰ ਨਾ ਆਵੈ ਜੋਨੀ ਬਾਟ। ਉਹ ਜਨਮ ਮਰਨ ਦੇ ਗੇੜ ਵਿੱਚ ਰਸਤੇ, ਬਾਟ ਵੈਸੇ ਕਹਿੰਦੇ ਰਸਤੇ ਨੂੰ, ਵੀ ਉਸ ਰਸਤੇ ਨਹੀਂ ਤੁਰਦਾ ਜਿੱਥੇ ਬਾਰ ਬਾਰ ਜੰਮਣਾ ਮਰਨਾ ਪਵੇ। ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਇਹ ਮਨੁੱਖਾ ਜੀਵਨ ਤੈਨੂੰ ਮੌਕਾ ਮਿਲਿਆ, ਇਹੀ ਤੇਰੀ ਵਾਰੀ ਹੈ, ਇਹ ਤੈਨੂੰ ਅਵਸਰ ਮਿਲਿਆ। ਜਿਹਨੂੰ ਸਾਹਿਬ ਨੇ ਕਿਹਾ, ਫਿਰ ਇਹ ਅਵਸਰ ਚਲੈ ਨਾ ਹੱਥ ਆਏ, ਤੈਨੂੰ ਅਵਸਰ ਵਾਪਸ ਨਹੀਂ ਮਿਲੇਗਾ। ਮਤਾਂ ਸਮਝੀਂ ਮਰਾਂਗਾ ਫਿਰ ਜੰਮ ਜਾਣਾ ਮੈਂ। ਇਹ ਅਵਸਰ ਤੈਨੂੰ ਬਾਰ ਮਿਲੇਗਾ ਨਹੀਂ। ਜਿਵੇਂ ਬੱਚਾ ਪੜ੍ਹਦਾ ਹੈ, ਸਕੂਲ ਜਾਂਦਾ, ਪੂਰਾ ਸਾਲ ਉਹਨੂੰ ਅਵਸਰ ਹੁੰਦਾ ਹੈ। ਜਦੋਂ ਪੇਪਰ ਹੁੰਦਾ, ਜਿਹੜਾ ਬੱਚਾ ਪੜ੍ਹਿਆ ਜਿਹਨੇ, ਉਹ ਪਾਸ, ਜਿਹਨੇ ਅਵਸਰ ਗਵਾ ਦਿੱਤਾ, ਫੇਲ ਹੋ ਜਾਂਦਾ, ਫਿਰ ਮੌਕਾ ਨਹੀਂ ਮਿਲਦਾ ਉਸ ਵੇਲੇ। ਤੇ ਸਾਹਿਬ ਨੇ ਘਟ ਭੀਤਰ ਤੂੰ ਦੇਖ ਵਿਚਾਰ, ਤੂੰ ਆਪਣੇ ਹਿਰਦੇ ਵਿੱਚ ਵਿਚਾਰ ਕੇ ਵੇਖ ਲੈ, ਕਹਿਤ ਕਬੀਰ ਜੀਤ ਕੇ ਹਾਰ। ਹੁਣ ਤੇਰੀ ਆਪਣੀ ਮਰਜ਼ੀ ਹੈ। ਕਬੀਰ ਸਾਹਿਬ ਕਹਿੰਦੇ ਨੇ ਕਿ ਮਨੁੱਖਾ ਜੀਵਨ ਦੀ ਬਾਜ਼ੀ ਜਿੱਤਣੀ ਕਿ ਹਾਰਨੀ ਹੈ, ਮਨੁੱਖ ਦੇ ਆਪਣੇ ਹੱਥ ਹੈ। ਜਿਹਦਾ ਬੰਦਗੀ ਕਰੇਗਾ, ਸੇਵਾ ਭਗਤੀ ਕਰੇਗਾ, ਜ਼ਿੰਦਗੀ ਬਾਜ਼ੀ ਹਾਰ ਜਿੱਤ ਜਾਏਗਾ, ਤੇ ਜੇ ਨਹੀਂ ਕੀਤੀ ਤਾਂ ਫਿਰ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਹਾਰ ਜਾਏਗਾ। ਬਹੁ ਬਿਧ ਕਹਿਓ ਪੁਕਾਰ ਪੁਕਾਰ, ਕਹਿੰਦੇ ਮੈਂ ਤੈਨੂੰ ਕਈ ਤਰੀਕਿਆਂ ਨਾਲ ਕੂਕ ਕੂਕ ਕੇ ਤੈਨੂੰ ਦੱਸ ਰਿਹਾ ਹਾਂ, ਕੁਕੇਂਦਿਆਂ, ਚੰਗੇਂਦਿਆਂ, ਮੱਤੀ ਦੇਂਦਿਆਂ ਨਿਤ, ਜੋ ਸ਼ੈਤਾਨ ਵਜਾਇਆ ਸੇ ਕਿਉਂ ਫੇਰੈ। ਜਿਹਦਾ ਮਨ ਸ਼ੈਤਾਨ ਹੋ ਜਾਂਦਾ ਨਾ, ਜਿੰਨਾ ਮਰਜ਼ੀ ਸਮਝਾਈ ਜਾਓ ਉਸ ਨੂੰ, ਜਿੰਨੀ ਮਰਜ਼ੀ ਗੁਰਮਤਿ ਦੀ ਗੱਲਾਂ ਕਰੀ ਜਾਓ, ਉਹਨੇ ਸੁਧਰਨਾ ਨਹੀਂ ਹੈ। ਪਰ ਜਿਹਨਾਂ ਨੇ ਸਮਝ ਲਈ ਗੁਰੂ ਦੀ ਗੱਲ ਨੂੰ, ਉਹ ਆਪਣਾ ਜੀਵਨ ਸਫਲ ਕਰ ਜਾਂਦੇ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਆਪਣੇ ਜੀਵਨ ਨੂੰ ਗੁਰਬਾਣੀ ਰਾਹੀਂ ਸਫਲ ਕਰੀਏ। ਜਿਹੜੇ ਗੁਰੂ ਦੀ ਗੱਲ ਅਨੁਸਾਰ ਤੁਰਦੇ ਹਨ, ਗੁਰੂ ਦੇ ਉਪਦੇਸ਼ ਅਨੁਸਾਰ ਤੁਰਦੇ ਹਨ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।